ਆਮ ਆਦਮੀ ਪਾਰਟੀ ਫਗਵਾੜਾ ਵੱਲੋਂ ਪਾਰਟੀ ਵਿੱਚ ਵਿਸਥਾਰ ਕਰਦਿਆਂ ਦਿਹਾਤੀ ਪ੍ਰਧਾਨ ਦਲਜੀਤ ਰਾਜੂ ਨੂੰ ਹੁਣ ਹਲਕਾ ਕੁਆਰਡੀਨੇਟਰ ਦਾ ਅਹੁਦਾ ਦੇ ਕੇ ਨਿਵਾਜਿਆ ਗਿਆ, ਜਦਕਿ ਸੀਮਾ ਰਾਣਾ ਨੂੰ ਵਾਇਸ ਕੁਆਰਡੀਨੇਟਰ, ਨਵੀਨ ਉੱਪਲ ਨੂੰ ਕੁਆਰਡੀਨੇਟਰ ਬਣਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਕੁਆਰਡੀਨੇਟਰ ਪ੍ਰਦੀਪ ਥਿੰਦ ਨੇ ਦਲਜੀਤ ਰਾਜੂ ਸਮੇਤ ਹੋਰਨਾਂ ਨੂੰ ਮੁਬਾਰਕਬਾਦ ਦਿੱਤੀ, ਜਦਕਿ ਪਾਰਟੀ ਵਰਕਰਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਸਨਮਾਨਿਆ ਗਿਆ। ਇਸ ਮੌਕੇ ਦਲਜੀਤ ਰਾਜੂ ਅਤੇ ਸੀਮਾ ਰਾਣਾ ਨੇ ਜਿੱਥੇ ਪਾਰਟੀ ਹਾਈ ਕਮਾਨ ਅਤੇ ਸੀਨੀਅਰ ਆਗੂਆਂ ਦਾ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦੇਣ ਤੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਲਈ ਚੰਗਾ ਕੰਮ ਕਰਨਗੇ ਅਤੇ ਸ਼ਹਿਰ ਦੀ ਤਰੱਕੀ ਵਿੱਚ ਵਿਸ਼ੇਸ਼ ਯੋਗਦਾਨ ਪਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬਹੁਤ ਹੀ ਇਤਿਹਾਸਿਕ ਦਿਨ ਹੈ ਔਰ ਫਗਵਾੜਾ ਦੀ ਜਿਹੜਾ ਇਤਿਹਾਸ ਹੈ, ਇਹਦੇ ਵਿੱਚ ਰੈੱਡ ਲੈਟਰਸ ਦੇ ਨਾਲ ਲਿਖਿਆ ਜਾਊਗਾ। ਅੱਜ ਫਗਵਾੜਾ ਦੇ ਜਿਹੜੇ ਲੋਕ ਹੈ, ਸੱਠ ਬੰਦਿਆਂ ਦੀ ਟੀਮ ਬਣੀ ਸਾਡੀ ਬਣੀ ਹੈ ਅੱਜ। ਅ, ਸਾਡੇ ਹਲਕਾ ਕੋਆਰਡੀਨੇਟਰ ਦਰਵੇਸ਼ ਰਾਜੂ ਪਿੰਡੀ, ਜ਼ਿਲ੍ਹਾ ਕੋਆਰਡੀਨੇਟਰ ਸਾਡੇ ਭਾਜੀ ਪ੍ਰਦੀਪ ਥਿੰਦ ਜੀ ਆਏ ਹੈ ਔਰ ਮੈਂ ਤੇ ਮੇਰੇ ਬ੍ਰਦਰ ਵਾਈਸ ਕੋਆਰਡੀਨੇਟਰ ਹਲਕਾ ਇੰਚਾਰਜ ਇੱਥੇ ਨਸ਼ਾ ਯੁੱਧ ਨਸ਼ਾ ਵਿਰੁੱਧ ਅਪਾਇੰਟ ਹੋਏ ਆ। ਔਰ ਐਡੀ ਵੱਡੀ ਟੀਮ ਦੇ ਨਾਲ ਅਸੀਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਪੰਜਾਬ ਹੈ, ਜਿਹੜਾ ਪਹਿਲਾਂ ਕਦੇ ਰੰਗ- ਰੰਗਲਾ ਪੰਜਾਬ ਹੁੰਦਾ ਸੀ, ਉਹਨੂੰ ਦੁਬਾਰਾ ਤੋਂ ਉੱਡਤਾ ਪੰਜਾਬ ਤੋਂ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਹੈ। ਔਰ ਅੱਜ ਦੀ ਇਸ ਅਪਾਇੰਟਮੈਂਟ ਲਈ ਮੈਂ ਸਾਡੇ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਿੱਖਿਆ ਕ੍ਰਾਂਤੀ ਦੇ ਮਸੀਹਾ ਮਨੀਸ਼ ਸਿਸੋਦੀਆ ਜੀ, ਅ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਭਗਵੰਤ ਮਾਨ ਜੀ ਔਰ ਜਿਹੜੇ ਸਾਡੇ ਹਲਕੇ ਦੇ ਅ, ਹਲਕਾ ਇੰਚਾਰਜ ਹੈ ਸਾਡਾ ਭਰਾ ਹਰਜੀ ਮਾਨ ਜੀ, ਸਾਡੇ ਮੈਂਬਰ ਆਫ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਲੁਬਾਣਾ ਜੀ ਤੇ ਜਿੰਨੇ ਵੀ ਸਾਡੇ ਚੇਅਰਮੈਨ ਹੈ ਔਰ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ ਗੁਰਦੀਪ ਦੀਪਾ ਜੀ, ਜਿਹੜੇ ਮੇਰੇ ਸਿਆਸੀ ਗੁਰੂ ਵੀ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਓਮ ਪ੍ਰਕਾਸ਼ ਬਿੱਟੂ ਜੀ ਦਾ ਵੀ ਇੱਥੇ ਹੈ ਨਹੀਂ, ਅਮਰੀਕਾ ਹੈ। ਸਾਰਿਆਂ ਦਾ ਧੰਨਵਾਦ ਕਰਦੀ ਹਾਂ ਔਰ ਇਹ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਿਹੜਾ ਇਹ ਯੱਗ ਹੈ ਯੁੱਧ ਨਸ਼ੇ ਵਿਰੁੱਧ ਦਾ, ਇਹਦੇ ਵਿੱਚ ਸਾਰੇ ਅਸੀਂ ਆਪਣੀ ਆਹੂਤੀ ਪਾ ਕੇ ਆਪਣੇ ਸ਼ਹਿਰ ਨੂੰ ਬਿਲਕੁਲ ਨਸ਼ਾ ਫ੍ਰੀ ਬਣਾਵਾਂਗੇ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਸਲਾਂ, ਜਿਹੜੀਆਂ ਆਉਣ ਵਾਲੀ ਜਨਰੇਸ਼ਨਸ ਹੈ, ਇੱਥੇ ਰਹਿ ਕੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰ ਸਕਣ। Thank you very much.
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਥਿੰਦ, ਡਿਸਟ੍ਰਿਕਟ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ। ਅੱਜ ਅਸੀਂ ਫਗਵਾੜੇ ਪ੍ਰਸ਼ਾਸਨ ਨਾਲ ਸਾਡੀ ਸਾਰੀ ਟੀਮ ਦੀ ਮੀਟਿੰਗ ਸੀ। ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗਾ ਦਲਜੀਤ ਰਾਜੂ ਜੀ ਨੂੰ, ਉਹ ਹਲਕਾ ਕੋਆਰਡੀਨੇਟਰ ਲੱਗਣ ਤੇ, ਔਰ ਅ, ਨਾਲ ਹੀ ਸੀਮਾ ਮੈਡਮ ਨੂੰ ਵਾਇਸ ਕੋਆਰਡੀਨੇਟਰ ਲੱਗਣ ਤੇ, ਨਵੀਨ ਉੱਪਲ ਜੀ ਨੂੰ ਵਾਇਸ ਕੋਆਰਡੀਨੇਟਰ ਲੱਗਣ ਤੇ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਸਾਰੀ ਟੀਮ ਨੂੰ, ਜਿੰਨੇ ਸਾਥੀਆਂ ਨੇ ਨਾਲ ਸਹਿਯੋਗ ਦੇਣ ਲਈ ਹੱਥ ਮਿਲਾਏ ਨੇ, ਮੈਂ ਉਹਨਾਂ ਸਾਰਿਆਂ ਨੂੰ ਵੀ welcome ਕਹੂੰਗਾ।
ਆਮ ਆਦਮੀ ਪਾਰਟੀ ਫਗਵਾੜਾ ਵੱਲੋਂ ਪਾਰਟੀ ਵਿੱਚ ਵਿਸਥਾਰ ਕਰਦਿਆਂ ਦਿਹਾਤੀ ਪ੍ਰਧਾਨ ਦਲਜੀਤ ਰਾਜੂ ਨੂੰ ਹੁਣ ਹਲਕਾ ਕੁਆਰਡੀਨੇਟਰ ਦਾ ਅਹੁਦਾ ਦੇ ਕੇ ਨਿਵਾਜਿਆ ਗਿਆ, ਜਦਕਿ ਸੀਮਾ ਰਾਣਾ ਨੂੰ ਵਾਇਸ ਕੁਆਰਡੀਨੇਟਰ, ਨਵੀਨ ਉੱਪਲ ਨੂੰ ਕੁਆਰਡੀਨੇਟਰ ਬਣਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਜ਼ਿਲ੍ਹਾ ਕੁਆਰਡੀਨੇਟਰ ਪ੍ਰਦੀਪ ਥਿੰਦ ਨੇ ਦਲਜੀਤ ਰਾਜੂ ਸਮੇਤ ਹੋਰਨਾਂ ਨੂੰ ਮੁਬਾਰਕਬਾਦ ਦਿੱਤੀ, ਜਦਕਿ ਪਾਰਟੀ ਵਰਕਰਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਸਨਮਾਨਿਆ ਗਿਆ। ਇਸ ਮੌਕੇ ਦਲਜੀਤ ਰਾਜੂ ਅਤੇ ਸੀਮਾ ਰਾਣਾ ਨੇ ਜਿੱਥੇ ਪਾਰਟੀ ਹਾਈ ਕਮਾਨ ਅਤੇ ਸੀਨੀਅਰ ਆਗੂਆਂ ਦਾ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦੇਣ ਤੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਲਈ ਚੰਗਾ ਕੰਮ ਕਰਨਗੇ ਅਤੇ ਸ਼ਹਿਰ ਦੀ ਤਰੱਕੀ ਵਿੱਚ ਵਿਸ਼ੇਸ਼ ਯੋਗਦਾਨ ਪਾਉਣਗੇ।